ਤਾਂ ਅੱਸੂ ਦਾ ਮਹੀਨਾ ਸੰਸਾਰੀ ਤੌਰ ਤੇ ਆਪਾਂ ਦੇਖਦੇ ਹਾਂ, ਨਾ ਬਹੁਤੀ ਠੰਡ ਹੁੰਦੀ ਹੈ ਤੇ ਨਾ ਬਹੁਤੀ ਗਰਮੀ ਹੁੰਦੀ ਹੈ। ਇੱਕ ਪਿਆਰਾ ਜਿਹਾ ਮਹੀਨਾ ਗਿਣਿਆ ਜਾਂਦਾ। ਗਰਮੀ ਖਤਮ ਹੋ ਗਈ, ਸਿਆਲ ਦੀ ਸ਼ੁਰੂਆਤ ਹੋ ਜਾਂਦੀ ਹੈ ਅੱਸੂ ਤੋਂ। ਤਾਂ ਇਸੇ ਤਰੀਕੇ ਦੇ ਨਾਲ ਜ਼ਿੰਦਗੀ ਦੇ ਵਿੱਚ ਅੱਸੂ ਕਦੋਂ ਆਉਂਦਾ? ਜਦੋਂ ਬੰਦਾ ਦੁਬਿਧਾਵਾਂ ਦੇ ਵਿੱਚੋਂ ਨਿਕਲ ਜਾਂਦਾ, ਕਿਉਂਕਿ ਪਿਛਲੇ ਮਹੀਨੇ ਆਪਾਂ ਵਿਚਾਰ ਕੀਤੀ ਸੀ, ਭਾਦੋਂ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਉਹ ਭਟਕਣਾ ਦੇ ਵਿੱਚੋਂ ਨਿਕਲ ਜਾਂਦਾ ਤੇ ਮਾਲਕ ਦੇ ਲਈ ਉਹਦੇ ਮਨ ਦੇ ਵਿੱਚ ਪਿਆਰ ਪੈਦਾ ਹੋ ਜਾਂਦਾ, ਉਹਦੇ ਜੀਵਨ ਦੇ ਵਿੱਚ ਪਿਆਰ ਦੀ ਰੁੱਤ ਦੀ ਸ਼ੁਰੂਆਤ ਹੋ ਜਾਂਦੀ ਹੈ। ਉਹਦੇ ਜੀਵਨ ਦੇ ਵਿੱਚ ਇੱਕ ਵਿਗਾਸ, ਖੇੜਾ, ਇੱਕ ਟਿਕਾਅ ਆ ਜਾਂਦਾ ਹੈ। ਮਾਲਕ ਦੇ ਨਾਲ ਮਿਲਾਪ ਦੇ ਲਈ ਉਹਦੇ ਮਨ ਦੇ ਵਿੱਚ ਉਤਸ਼ਾਹ ਵੀ ਪੈਦਾ ਹੋ ਜਾਂਦਾ। ਸੁਨ ਪ੍ਰੇਮ ਉਮਾਹੜਾ ਕਿਉ ਮਿਲ ਗਏ ਹਰ ਜਾਏ। ਅੱਸੂ ਦੇ ਮਹੀਨੇ ਦੇ ਰਾਹੀਂ ਉਪਦੇਸ਼ ਹੈ ਕਿ ਪ੍ਰੇਮ ਨੇ ਉਛਾਲਾ ਖਾਧਾ, ਪ੍ਰੇਮ ਉਮੜਿਆ ਮਨ ਦੇ ਵਿੱਚ ਕਿ ਮਾਲਕ ਦੇ ਨਾਲ ਮਿਲਾਪ ਕਿਵੇਂ ਹੋਵੇ। ਇੱਕ ਹੈ ਆਮ ਪਿਆਰ, ਇੱਕ ਹੈ ਪਿਆਰ ਦਾ ਉਛਾਲਾ। ਜਿਵੇਂ ਮਾਂ ਆਪਣੇ ਬੱਚੇ ਨੂੰ ਪਿਆਰ ਤਾਂ ਸਦਾ ਹੀ ਕਰਦੀ ਆ, ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ ਹੈਗੀਆਂ, ਪਰ ਜੇ ਕਿਤੇ ਮਾਂ ਦੇ ਨਾਲੋਂ ਬੱਚਾ ਵਿਛੜ ਜਾਵੇ ਤੇ ਉਸ ਤੋਂ ਬਾਅਦ ਮਾਂ ਨੂੰ ਮਿਲੇ, ਉਹ ਉਹਨੂੰ ਘੁੱਟ ਕੇ ਕਾਲਜੇ ਨਾਲ ਲਾਉਂਦੀ, ਉਹਦਾ ਮੱਥਾ ਚੁੰਮਦੀ, ਉਹਦੇ ਮਨ ਦੇ ਵਿੱਚ ਪਿਆਰ ਦਾ ਉਛਾਲਾ ਉੱਠਦਾ। ਇਸ ਨੂੰ ਕਹਿੰਦੇ ਉਮਾਹੜਾ। ਜੀਵ ਨੂੰ ਸਮਝ ਆ ਜਾਂਦੀ ਵੀ ਮੈਂ ਤਾਂ ਐਵੇਂ ਹੋਰ ਪਾਸੇ ਤੁਰਿਆ ਫਿਰਦਾ ਸੀ, ਮਾਲਕ ਦੇ ਨਾਲੋਂ ਵਿਛੋੜੇ ਦਾ ਕਾਰਨ ਇਹੀ ਸੀ। ਫਿਰ ਉਹਦੇ ਮਨ ਦੇ ਵਿੱਚ ਇੱਕ ਉਛਾਲਾ ਪੈਦਾ ਹੁੰਦਾ, ਕਿਉ ਮਿਲੀਐ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਮਨ ਕਰਕੇ ਤਨ ਕਰਕੇ ਬਹੁਤ ਜ਼ਿਆਦਾ ਦਰਸ਼ਨਾਂ ਦੀ ਪਿਆਸ, ਘਣੀ ਕਹਿੰਦੇ ਬਹੁਤ ਜ਼ਿਆਦਾ ਪਿਆਸ ਜਾਗ ਪਈ। ਹੇ ਮੇਰੀ ਮਾਂ, ਕੋਈ ਆ ਕੇ ਮੈਨੂੰ ਮਾਲਕ ਦੇ ਨਾਲ ਮਿਲਾ ਦੇਵੇ। ਸਹਾਈ ਪ੍ਰੇਮ ਕੇ ਹਉ ਤਨ ਕੈ ਲਾਗਾਂ ਪਾਏ। ਪਤਾ ਲੱਗਾ ਜਿਹੜੇ ਸਤਸੰਗੀ ਜਨ ਹਨ, ਸੰਤ ਜਨ ਹਨ, ਉਹ ਪ੍ਰੇਮ ਦੇ ਵਿੱਚ ਮਾਲਕ ਦੇ ਨਾਲ ਪਿਆਰ ਪਾਉਣ ਦੇ ਵਿੱਚ ਸਹਾਈ ਹੁੰਦੇ ਨੇ। ਮੈਂ ਉਹਨਾਂ ਦੇ ਪੈਰੀਂ ਲੱਗਾ, ਭਾਵ ਅਤ ਨਿਮਰਤਾ ਦੇ ਨਾਲ ਉਹਨਾਂ ਦੇ ਵਿੱਚ ਜਾ ਕੇ ਬੈਠਾ। ਗੁਰੂ ਪਿਆਰਿਓ, ਅੱਜ ਬਿਕਰਮੀ ਸੰਮਤ ਅਨੁਸਾਰ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ ਜੋਤੀ ਜੋਤ ਸਮਾਉਣ ਪੁਰਬ ਵੀ ਹੈ। ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਨੇ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਸਾਹਿਬ ਬਣਾ ਕੇ ਆਪਣੇ ਥਾਂ ਤੇ ਥਾਪਿਆ। ਉਸ ਤੋਂ ਪਹਿਲਾਂ ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਦਰ ਤੇ ਨਹੀਂ ਸੀ ਆਏ ਭਾਈ ਲਹਿਣਾ ਜੀ, ਤਾਂ ਆਪ ਜੀ ਨੂੰ ਪਤਾ ਵੀ ਉਹ ਹੋਰ ਹੋਰ ਥਾਵਾਂ ਤੇ ਜਾਂਦੇ ਸੀ। ਪਰ ਜਦੋਂ ਗੱਲ ਸਮਝ ਆ ਗਈ, ਸਾਰਾ ਕੁਝ ਛੱਡ ਕੇ ਗੁਰੂ ਨਾਨਕ ਸਾਹਿਬ ਜੀ ਦੇ ਦਰ ਤੇ ਆ ਗਏ, ਤਾਂ ਫਿਰ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਅਨੇਕਾਂ ਪ੍ਰੀਖਿਆਵਾਂ ਲਈਆਂ, ਪਰ ਉਹ ਡੋਲੇ ਨਹੀਂ। ਜੇ ਤਾਂ ਬੱਚੇ ਨੇ ਆਪਣੇ ਪਿਤਾ ਦੀ ਉਂਗਲ ਫੜੀ ਹੋਵੇ ਮੇਲੇ ਦੇ ਵਿੱਚ, ਤਾਂ ਬੱਚੇ ਤੋਂ ਤਾਂ ਛੁੱਟ ਸਕਦੀ, ਕਿਉਂਕਿ ਉਹਦੇ ਹੱਥਾਂ ਵਿੱਚ ਉਨੀ ਜਾਨ ਨਹੀਂ ਹੈ। ਇਸੇ ਲਈ ਮੇਲਿਆਂ ਦੇ ਵਿੱਚ ਸਿਆਣੇ ਬੰਦੇ ਬੱਚਿਆਂ ਨੂੰ ਉਂਗਲ ਨਹੀਂ ਫੜਾਉਂਦੇ, ਉਹਨਾਂ ਦੀ ਬਾਂਹ ਆਪ ਫੜਦੇ, ਉਹਨਾਂ ਦਾ ਹੱਥ ਫੜਦੇ ਆ, ਕਿਉਂਕਿ ਉਹਨਾਂ ਦੇ ਹੱਥਾਂ ਵਿੱਚ ਜਾਨ ਨਹੀਂ ਛੁੱਟ ਸਕਦੀ। ਇਸ ਲਈ ਇਨਸਾਨ ਤਾਂ ਭਟਕ ਸਕਦਾ ਵਾ, ਉਹ ਤਾਂ ਕਿਸੇ ਵੇਲੇ ਵੀ ਡੋਲ ਸਕਦਾ, ਪਰ ਜਿਹਦੀ ਬਾਂਹ ਹੀ ਗੁਰੂ ਮਹਾਰਾਜ ਨੇ ਆਪ ਫੜ ਲਈ, ਆਪਦੇ ਨਾਲ ਤੋਰ ਲਿਆ, ਉਹਨੂੰ ਫਿਰ ਉਹ ਕਿਉਂ ਡੋਲਣ ਦੇਗਾ? ਇਸੇ ਲਈ ਤਾਂ ਜਦੋਂ ਅਖੀਰੀ ਤੌਰ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਧਾਨਕਾਂ ਵਾਲਾ, ਸ਼ਿਕਾਰੀਆਂ ਵਾਲਾ ਪਹਿਰਾਵਾ ਧਾਰਨ ਕੀਤਾ, ਨਾਲ ਕੁੱਤਾ ਲੈ ਲਿਆ, ਚਮੜੇ ਦੀ ਜੈਕਟ ਪਾ ਲਈ, ਵੱਡਾ ਸੋਟਾ ਫੜ ਲਿਆ, ਜੰਗਲ ਵੱਲ ਨੂੰ ਤੁਰੇ ਨੇ, ਪਿੱਛੇ ਹੋਰ ਗੁਰਸਿੱਖ ਪਿਆਰੇ ਤੁਰ ਪਏ ਨੇ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਕਿਹਾ, ਭਾਈ ਸਾਰੇ ਆਪੋ ਆਪਣੇ ਘਰਾਂ ਨੂੰ ਜਾਓ, ਤੇ ਉਹ ਤੁਰ ਗਏ। ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਵੀ ਉਹਨਾਂ ਨੇ ਕੁੱਤਾ ਵੀ ਛੱਡ ਦਿੱਤਾ, ਚਲਾਵਾਂ ਸੋਟਾ ਵੀ ਮਾਰਿਆ। ਤੇ ਉਹ ਕਈਆਂ ਨੇ ਤਾਂ ਇਹ ਸਮਝਿਆ ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਿਛਲੇ ਪਹਿਰ ਜਾ ਕੇ ਇਹਨਾਂ ਦਾ ਸੁਭਾਅ ਹੋਰ ਹੋ ਗਿਆ, ਡਰਦੇ ਮੁੜ ਗਏ। ਤੇ ਕਈ ਬੰਦਿਆਂ ਨੇ ਇਹ ਸਮਝਿਆ ਵੀ ਹੁਣ ਜਦੋਂ ਗੁਰੂ ਮਹਾਰਾਜ ਨੇ ਕਹਿ ਹੀ ਦਿੱਤਾ ਵੀ ਆਪੋ ਆਪਣੇ ਘਰਾਂ ਨੂੰ ਜਾਓ ਤੇ ਹੁਕਮ ਤਾਂ ਮੰਨਣਾ ਹੀ ਚਾਹੀਦਾ, ਉਹ ਇਸ ਤਰ੍ਹਾਂ ਚਲੇ ਗਏ। ਪਰ ਭਾਈ ਲਹਿਣਾ ਜੀ ਉੱਥੇ ਹੀ ਖੜੇ ਰਹੇ। ਤੇ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਭਾਈ ਲਹਿਣਿਆ ਤੂੰ ਨਹੀਂ ਗਿਆ, ਹੁਕਮ ਨਹੀਂ ਮੰਨਿਆ? ਤੇ ਕਹਿਣ ਲੱਗੇ, ਮਹਾਰਾਜ ਹੁਕਮ ਹੀ ਮੰਨ ਰਿਹਾ, ਮੇਰਾ ਘਰ ਤੁਹਾਡੇ ਚਰਨਾਂ ਤੋਂ ਬਿਨਾਂ ਹੋਰ ਕਿਤੇ ਨਹੀਂ ਹੈ, ਮੇਰਾ ਘਰ ਤਾਂ ਤੁਹਾਡੇ ਚਰਨਾਂ ਦੇ ਵਿੱਚ ਹੀ ਹੈ। ਇੰਨੇ ਸਮਰਪਿਤ ਹੋ ਗਏ। ਤਾਂ ਹੀ ਤਾਂ ਗੁਰੂ ਮਹਾਰਾਜ ਨੇ ਕਿਹਾ ਵੀ ਇਹ ਤਾਂ ਹੁਣ ਮੇਰਾ ਹੀ ਅੰਗ ਆ, ਅੰਗ ਤੋਂ ਹੀ ਅੰਗਦ ਬਣਾਇਆ ਨਾ, ਅੰਗਦ ਸਾਹਿਬ ਬਣਾਇਆ। ਤੇ ਫਿਰ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਜੀ ਦੇ ਅਨੇਕਾਂ ਗੁਰਸਿੱਖਾਂ ਦੀਆਂ ਉਦਾਹਰਨਾਂ ਮਿਲਦੀਆਂ ਨੇ, ਆਪਾਂ ਇੱਕ ਹੀ ਵਿਚਾਰਨੀ ਆ ਕਿ ਜਿਹੜੇ ਭਾਈ ਜੋਧ ਸਨ, ਉਹ ਦੁਨਿਆਵੀ ਤੌਰ ਤੇ ਜਾਤੀ ਪੱਖੋਂ ਬ੍ਰਾਹਮਣ ਸਨ, ਪੰਡਤ ਸਨ, ਤੇ ਮਨ ਦੇ ਵਿੱਚ ਇਹ ਥੋੜਾ ਜਿਹਾ ਉੱਚੀ ਜਾਤ ਦਾ ਮਾਣ ਵੀ ਸੀ। ਪਰ ਜਦੋਂ ਗੁਰੂ ਅੰਗਦ ਸਾਹਿਬ ਜੀ ਦੇ ਦਰ ਤੇ ਆਏ, ਉੱਥੇ ਕਥਾ ਵਾਰਤਾ ਸੁਣੀ, ਗੁਰਬਾਣੀ ਗਾਇਨ ਕਰ ਰਹੇ ਗੁਰਸਿੱਖ ਪਿਆਰੇ ਪ੍ਰੇਮ ਦੇ ਵਿੱਚ ਭਿੱਜ ਕੇ, ਤੇ ਮਨ ਪੰਘਰ ਗਿਆ। ਕਿੱਥੇ ਤਾਂ ਉਹ ਕਿਸੇ ਦੇ ਹੱਥ ਦਾ ਪਾਣੀ ਨਹੀਂ ਸੀ ਪੀਂਦੇ ਫੜ ਕੇ। ਇਹ ਸੋਚ ਕੇ ਆਏ ਸੀਗੇ ਵੀ ਸਾਰੇ ਜਾਣੇ ਉੱਥੇ ਪੰਗਤ ਵਿੱਚ ਬੈਠਦੇ ਆ, ਪਰ ਮੈਂ ਨਹੀਂ ਬੈਠਣਾ, ਕਿਉਂਕਿ ਮੈਂ ਉੱਚੀ ਜਾਤੀ ਦਾ, ਮੈਂ ਭਿੱਟਿਆ ਜਾਵਾਂਗਾ। ਪਰ ਜਦੋਂ ਸੁਣ ਲਈ ਪਾਵਨ ਬਾਣੀ, ਕਥਾ ਸੁਣ ਲਈ, ਕੀਰਤਨ ਸੁਣ ਲਿਆ, ਮਨ ਇਹੋ ਜਿਹਾ ਪੰਘਰਿਆ, ਕਹਿੰਦੇ ਜੂਠੇ ਬਰਤਨਾਂ ਦੀ ਸੇਵਾ ਕਰਨ ਲੱਗ ਪਏ।
ਜੂਠੇ ਬਰਤਨਾਂ ਦੀ ਸੇਵਾ ਦੇ ਵਿੱਚ ਇਹੋ ਜਿਹੇ ਰੁੱਝੇ, ਕਹਿੰਦੇ ਉਹਨਾਂ ਨੇ ਬਚਿਆ ਖੁਚਿਆ ਖਾਣਾ, ਜੋ ਬਚ ਬਚ ਜਾਣਾ ਨਾ ਗੁਰਸਿੱਖਾਂ ਤੋਂ ਪ੍ਰਸ਼ਾਦਾ ਛਕਦਿਆਂ, ਉਹ ਛਕਣਾ। ਤੇ ਕਹਿੰਦੇ ਗੁਰਸਿੱਖਾਂ ਨੇ ਸ਼ਿਕਾਇਤ ਲਾਈ, ਕਹਿੰਦੇ ਸੱਚੇ ਪਾਤਸ਼ਾਹ ਬਈ ਭਾਈ ਜੋਧ, ਕਈ ਥਾਈਂ ਜੋਧ ਰਾਮ ਵੀ ਲਿਖਿਆ ਤੇ ਭਾਈ ਗੁਰਦਾਸ ਜੀ ਨੇ ਉਹਨਾਂ ਦਾ ਨਾਂ ਕੱਲਾ ਜੋਧ ਲਿਖਿਆ, ਜੋਧ ਰਸੋਈਆ ਦੇਵਤਾ, ਇਸ ਤਰ੍ਹਾਂ ਕਰਕੇ ਉਹਨਾਂ ਨੇ ਲਿਖਿਆ ਭਾਈ ਗੁਰਦਾਸ ਜੀ ਨੇ। ਸ਼ਿਕਾਇਤ ਕੀਤੀ ਸੱਚੇ ਪਾਤਸ਼ਾਹ ਇਹ ਭਾਈ ਜੋਧ ਪ੍ਰਸ਼ਾਦਾ ਨਹੀਂ ਛਕਦੇ, ਇਹਨਾਂ ਨੇ ਅੰਨ ਤਿਆਗ ਦਿੱਤਾ ਤੇ ਇਹ ਤਾਂ ਗੁਰਮਤਿ ਦਾ ਅਸੂਲ ਨਹੀਂ ਹੈ, ਉਹ ਤਾਂ ਗੁਰਮਤਿ ਅਨੁਸਾਰ ਹੀ ਨਹੀਂ ਚੱਲਦਾ। ਤਾਂ ਸੱਚੇ ਪਾਤਸ਼ਾਹ ਨੇ ਭਾਈ ਜੋਧ ਜੀ ਨੂੰ ਸੱਦਿਆ, ਸੰਖੇਪ ਵਿੱਚ ਆਪਾਂ ਵਿਚਾਰਦੇ ਹਾਂ। ਕਹਿਣ ਲੱਗੇ ਭਾਈ ਜੋਧ ਬਈ ਅਸੀਂ ਸੁਣਿਆ ਤੂੰ ਅੰਨ ਨਹੀਂ ਛਕਦਾ, ਪ੍ਰਸ਼ਾਦਾ ਨਹੀਂ ਛਕਦਾ ਲੰਗਰ ਦੇ ਵਿੱਚ ਬੈਠ ਕੇ, ਇਹ ਤਾਂ ਗੁਰਮਤਿ ਅਨੁਸਾਰ ਹੀ ਨਹੀਂ ਹੈ ਵੀ ਅੰਨ ਛੱਡ ਦੇਣਾ, ਦੇਹੀ ਨੂੰ ਦੁੱਖ ਦੇਣਾ, ਇਹ ਤਾਂ ਗੁਰੂ ਨੇ ਸਾਨੂੰ ਸਿਖਾਇਆ ਨਹੀਂ ਹੈ। ਸੱਚੋ ਸੱਚ ਦੱਸੀ, ਕਿਉਂਕਿ ਗੁਰੂ ਦੇ ਦਰ ਤੇ ਝੂਠ ਨਹੀਂ ਬੋਲੀਦਾ। ਬੋਲ ਗਿਆ ਸੱਚ ਧਰਮ, ਝੂਠ ਨਾ ਬੋਲ ਗਿਆ। ਭਾਈ ਜੋਧ ਜੀ ਕਹਿਣ ਲੱਗੇ ਸੱਚੇ ਪਾਤਸ਼ਾਹ ਵੀ ਮੈਂ ਝੂਠ ਕੀ ਬੋਲਣਾ, ਤੁਸੀਂ ਸਾਰਾ ਕੁਝ ਹੀ ਜਾਣਦੇ ਹੋ, ਪਰ ਹੁਣ ਜਦੋਂ ਤੁਹਾਡਾ ਹੁਕਮ ਹੋਇਆ ਤਾਂ ਮੈਂ ਦੱਸਦਾ ਵੀ ਮੈਨੂੰ ਬੜਾ ਮਾਣ ਸੀ ਆਪ ਦੇ ਆਪ ਤੇ, ਤੇ ਹੋਰ ਹੀ ਸੋਚ ਸੀ ਜਦੋਂ ਮੈਂ ਤੁਹਾਡੇ ਦਰ ਤੇ ਆਇਆ ਸੀ। ਤੇ ਜਦੋਂ ਮੈਂ ਇੱਥੇ ਆ ਕੇ ਆਪ ਜੀ ਦੇ ਬਚਨ ਸੁਣੇ, ਗੁਰਸਿੱਖਾਂ ਨੂੰ ਕੀਰਤਨ ਕਰਦਿਆਂ ਸੇਵਾ ਕਰਦਿਆਂ ਦੇਖਿਆ ਸੁਣਿਆ, ਉਹਨਾਂ ਦੇ ਬਚਨ ਸੁਣੇ, ਤਾਂ ਮੈਨੂੰ ਆਪ ਦੇ ਆਪ ਤੇ ਬੜੀ ਗਲਾਨੀ ਆਈ ਵੀ ਤੂੰ ਤਾਂ ਬੜਾ ਨੀਚ ਆ, ਤੇਰੇ ਅੰਦਰ ਤਾਂ ਹੰਕਾਰ ਰੂਪੀ ਪਸ਼ੂ ਬੈਠਾ ਹੋਇਆ ਤੇ ਇਹ ਪਸ਼ੂ ਨੂੰ ਤਾਂ ਬਚਿਆ ਖੁਚਿਆ ਹੀ ਖਵਾਉਣਾ ਚਾਹੀਦਾ। ਤੇ ਮੈਂ ਤਾਂ ਕਰਕੇ ਬਚਿਆ ਖੁਚਿਆ ਸੱਚੇ ਪਾਤਸ਼ਾਹ ਛਕਦਾ ਸੀਗਾ। ਗੁਰੂ ਮਹਾਰਾਜ ਕਹਿਣ ਲੱਗੇ ਪਰ ਹੁਣ ਤਾਂ ਉਹ ਪਸ਼ੂ ਖਤਮ ਹੋ ਗਿਆ, ਹੁਣ ਤਾਂ ਤੇਰੇ ਅੰਦਰ ਸ਼ੁਭ ਗੁਣ ਨੇ, ਤੇਰੇ ਅੰਦਰ ਨਿਮਰਤਾ ਹੈ, ਪਿਆਰ ਹੈ, ਟਿਕਾਅ ਹੈ, ਗੁਰੂ ਨੂੰ ਸਮਰਪਣ ਹੈ, ਤੇ ਅੱਜ ਤੋਂ ਬਾਅਦ ਨਹੀਂ ਤੂੰ ਛਕਣਾਗਾ, ਕਿਉਂਕਿ ਤੇਰੇ ਅੰਦਰ ਮਾਲਕ ਦੀ ਜੋਤ ਆ, ਤੇ ਜੇ ਤੂੰ ਜੂਠ ਪਾਏਗਾ ਇਹਦੇ ਵਿੱਚ ਤਾਂ ਉਹ ਤਾਂ ਜੋਤ ਦਾ ਨਰਾਦਰ ਆ। ਕਹਿਣ ਲੱਗਾ ਮਹਾਰਾਜ ਨਹੀਂ ਛਕਦਾ।
ਤੇ ਮਾਤਾ ਖੀਵੀ ਜੀ ਕਿਉਂਕਿ ਉਸ ਵੇਲੇ ਲੰਗਰ ਦੇ ਇੰਚਾਰਜ ਸਨ, ਦੂਜੇ ਪਾਤਸ਼ਾਹ ਦੇ ਧਰਮ ਪਤਨੀ। ਮਾਤਾ ਖੀਵੀ ਜੀ ਨੇ ਆਪਣੇ ਹੱਥੀਂ ਪ੍ਰਸ਼ਾਦਾ ਪਰੋਸ ਕੇ ਦਿੱਤਾ ਭਾਈ ਜੋਧ ਜੀ ਨੂੰ। ਉਹ ਆਪਦੇ ਪੁੱਤਾਂ ਵਾਂਗ ਸਮਝਦੇ ਸੀ ਉਹਨਾਂ ਨੂੰ। ਉਂਝ ਤਾਂ ਸਾਰੇ ਗੁਰਸਿੱਖਾਂ ਨੂੰ ਹੀ ਉਹਨਾਂ ਦੀ ਮਾਵਾਂ ਵਰਗੀ ਠੰਡੀ ਛਾਂ ਸੀ। ਇਹ ਭਾਈ ਸੱਤਾ ਜੀ ਅਤੇ ਬਲਵੰਡ ਜੀ ਨੇ ਰਾਮਕਲੀ ਦੀ ਵਾਰ ਦੇ ਵਿੱਚ ਦਰਜ ਕੀਤਾ। ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡ ਗਿਆ ਰਸ ਅੰਮ੍ਰਿਤ ਖੀਰ ਕਿਆਲੀ। ਤੇ ਭਾਈ ਜੋਧ ਜੀ ਨੂੰ ਉਹਨਾਂ ਨੇ ਫਿਰ ਲੰਗਰ ਬਣਾਉਣ ਦੇ ਉੱਤੇ ਸੇਵਾ ਲਾ ਦਿੱਤੀ ਭਾਈ ਜੋਧ ਜੀ ਨੇ। ਤਾਂ ਹੀ ਕਿਹਾ ਜਾਂਦਾ ਨਾ, ਜੋਧ ਰਸੋਈਆ ਦੇਵਤਾ, ਉਹਨੂੰ ਰਸੋਈਆ ਬਣਾ ਦਿੱਤਾ। ਤੇ ਫਿਰ ਕਹਿੰਦੇ ਕਿਸੇ ਦਿਨ ਉਹ ਉਂਝ ਹੀ ਗੁਰਸਿੱਖਾਂ ਨੇ ਜਾਣ ਕੇ ਉਹਨੂੰ ਕਹਿ ਦਿੱਤਾ, ਕਹਿਣ ਲੱਗੇ ਹੁਣ ਨਹੀਂ ਛਕਦਾ ਜੂਠ? ਕਹਿੰਦਾ ਨਹੀਂ, ਹੁਣ ਗੁਰੂ ਮਹਾਰਾਜ ਦਾ ਹੁਕਮ ਹੋ ਗਿਆ। ਪਹਿਲਾਂ ਪਸ਼ੂ ਬੈਠਾ ਸੀ, ਉਹਨੂੰ ਉਹੀ ਚੀਜ਼ ਚਾਹੀਦੀ ਸੀ, ਹੁਣ ਇਹਦੇ ਅੰਦਰ ਦੇਵਤੇ ਬੈਠੇ ਨੇ, ਭਾਵ ਸ਼ੁਭ ਗੁਣ ਨੇ, ਮਾਲਕ ਦੀ ਜੋਤ ਜਾਗਰਤ ਹੋਈ ਤੇ ਹੁਣ ਮੈਂ ਉਹਦੀ ਬੇਅਦਬੀ ਨਹੀਂ ਕਰ ਸਕਦਾ। ਇੰਨੇ ਸਮਰਪਿਤ ਹੋਏ, ਸਾਰਾ ਕੁਝ ਹੀ ਛੱਡ ਦਿੱਤਾ। ਇਸੇ ਲਈ ਤਾਂ ਜਦੋਂ ਖੰਡੇ ਦੀ ਪੌਲ ਛਕਾਉਂਦੇ ਨੇ ਸਿੰਘ, ਉਦੋਂ ਕਹਿੰਦੇ ਨੇ ਨਾ, ਅੱਜ ਤੋਂ ਤੁਹਾਡੀ ਜਾਤ ਨਾਸ, ਕੁਲ ਨਾਸ, ਕਰਮ ਨਾਸ। ਜਦੋਂ ਆਪਾਂ ਸਾਰਾ ਕੁਝ ਛੱਡ ਦਿੰਨੇ ਆ ਨਾ, ਤਾਂ ਆਪਣੇ ਜਿਹੜੇ ਕੀਤੇ ਹੋਏ ਕਰਮ ਆ ਉਹ ਵੀ ਪਿੱਛੇ ਹੀ ਛੁੱਟ ਜਾਂਦੇ ਆ। ਤੇ ਜਿੰਨਾ ਚਿਰ ਆਪਾਂ ਗੁਰੂ ਨੂੰ ਸਮਰਪਿਤ ਨਹੀਂ ਹੁੰਦੇ, ਓਨਾ ਚਿਰ ਆਪਾਂ ਹੋਰ ਹੋਰ ਥਾਈਂ, ਕਿਉਂਕਿ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਤਾਂ ਆਉਣੇ ਹੀ ਨੇ। ਜਦੋਂ ਕੋਈ ਕਸ਼ਟ ਹੁੰਦਾ, ਅੱਜ ਕਿਸੇ ਚੀਜ਼ ਦੀ ਥੋੜ ਹੁੰਦੀ ਆ, ਆਪਾਂ ਕਦੇ ਕਿਸੇ ਦਰ ਤੇ ਜਾਂਦੇ ਆ, ਕਦੇ ਕਿਸੇ ਦਰ ਤੇ ਜਾਂਦੇ ਆ, ਭਟਕਦੇ ਫਿਰਦੇ ਆ। ਇਹ ਦੁਬਿਧਾ, ਇਹ ਭਟਕਣਾ, ਇਹ ਅੱਸੂ ਦੀਆਂ ਨਿਸ਼ਾਨੀਆਂ ਨਹੀਂ, ਉਹ ਤਾਂ ਭਾਦੋਂ 'ਚ ਪਿੱਛੇ ਹੀ ਰਹਿ ਗਈਆਂ ਨਾ। ਜਦੋਂ ਗੁਰੂ ਦੇ ਨਾਲ ਹਿੱਤ ਜੁੜ ਗਿਆ ਸਾਡਾ, ਉਹ ਤਾਂ ਉੱਥੋਂ ਹੀ ਸ਼ੁਰੂਆਤ ਹੋ ਗਈ ਸੀ। ਸੇ ਭਾਦੋਂ ਨਰਕ ਨਾ ਪਾਈਐ ਗੁਰ ਰੱਖਣ ਵਾਲਾ ਹੇਤ। ਤੇ ਫਿਰ ਜਦੋਂ ਜ਼ਿੰਦਗੀ ਦੇ ਵਿੱਚ ਇਹ ਕਲਾ ਵਾਪਰੀ, ਫਿਰ ਮਨੁੱਖ ਉਧਰੋਂ ਸਾਰੇ ਪਾਸਿਆਂ ਤੋਂ ਹਟ ਗਿਆ। ਨੌਵੇਂ ਪਾਤਸ਼ਾਹ ਨੇ ਕੁੱਤੇ ਦੀ ਉਦਾਹਰਨ ਕਿਉਂ ਦਿੱਤੀ? ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਜਿਵੇਂ ਕਹਿੰਦੇ ਸਵਾਨ ਕਹਿੰਦੇ ਕੁੱਤੇ ਨੂੰ, ਕੁੱਤਾ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ। ਇਸੇ ਤਰੀਕੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਮਾਲਕ ਦੀ ਆਰਾਧਨਾ ਕਰੋ।
ਬਹੁਤ ਵੱਡਾ ਇਕੱਠ ਵੀ ਹੋਵੇ, ਰੌਲਾ ਰੱਪਾ ਵੀ ਹੋਵੇ, ਬੜੇ ਬੜੇ ਅਮੀਰ ਬੰਦੇ ਉੱਥੇ ਬੈਠੇ ਹੋਣ, ਕੀਮਤੀ ਛਾਪਾਂ ਛੱਲੇ ਪਾ ਕੇ ਬੈਠੇ ਹੋਣ, ਸਮੇਂ ਦਾ ਬਾਦਸ਼ਾਹ ਬੈਠਾ ਹੋਵੇ, ਪ੍ਰਧਾਨ ਮੰਤਰੀ ਵੀ ਬੈਠਾ ਹੋਵੇ, ਪਰ ਜਿਹੜਾ ਕੁੱਤਾ ਨਾ ਉਹ ਆਪਦੇ ਮਾਲਕ ਦੇ ਕੋਲੇ ਹੀ ਜਾਊਗਾ। ਉਹ ਉਹਦੇ ਕੋਲੇ ਜਾ ਕੇ ਉਹਨੇ ਪੂਛ ਹਿਲਾਉਣੀ ਕੁੱਤੇ ਨੇ। ਇਸੇ ਲਈ ਉਹਦੀ ਵਫਾਦਾਰੀ ਦੀ ਮਿਸਾਲ ਦਿੱਤੀ ਗੁਰੂ ਮਹਾਰਾਜ ਜੀ ਨੇ ਵੀ ਇਸ ਤਰੀਕੇ ਦੇ ਨਾਲ ਜਿਹੜੇ ਮਾਲਕ ਨੂੰ ਸਮਰਪਿਤ ਹੋ ਜਾਂਦੇ ਆ, ਉਹਨਾਂ ਦੇ ਸਾਹਮਣੇ ਕਿੰਨਾ ਰੌਲਾ ਰੱਪਾ ਹੋਵੇ, ਦੁਨੀਆ ਜਿੱਧਰ ਮਰਜ਼ੀ ਤੁਰੀ ਫਿਰੇ, ਉਹ ਕਿਸੇ ਨੂੰ ਕੁਝ ਕਹਿੰਦੇ ਵੀ ਨਹੀਂ, ਠੀਕ ਆ ਪਈ ਜਾਵੇ ਰੌਲਾ, ਤਰ੍ਹਾਂ ਤਰ੍ਹਾਂ ਦੇ ਬਣ ਠਣ ਕੇ ਬੈਠੇ ਰਹਿਣ, ਕੋਈ ਬਾਬਾ ਬਣਿਆ ਰਵੇ, ਕੋਈ ਸਤਿਗੁਰੂ ਬਣਿਆ ਬੈਠਾ ਰਵੇ, ਕੋਈ ਕੁਝ ਬਣਿਆ ਬੈਠਾ ਰਵੇ, ਪਰ ਉਹ ਆਪਣੇ ਮਾਲਕ ਦੇ ਦਰ ਤੋਂ ਬਿਨਾਂ ਹੋਰ ਕਿਸੇ ਪਾਸੇ ਜਾਂਦੇ ਨਹੀਂ। ਕਿਉਂ? ਉਹਨਾਂ ਨੂੰ ਪਤਾ ਲੱਗ ਗਿਆ, ਵਿਣ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਪ੍ਰਭੂ ਤੋਂ ਬਿਨਾਂ ਕਿਵੇਂ ਸੁੱਖ ਮਿਲ ਸਕਦਾ? ਦੂਜੀ ਕੋਈ ਜਗ੍ਹਾ ਹੈ ਹੀ ਨਹੀਂ ਨਾ, ਦੂਜੀ ਕੋਈ ਥਾਂ ਹੈ ਹੀ ਨਹੀਂ। ਜਾਏ ਤੋਂ ਭਾਵ ਹੈ ਜਗ੍ਹਾ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਏ। ਜਿਨ੍ਹਾਂ ਨੇ ਪ੍ਰੇਮ ਦੇ ਰਸ ਨੂੰ ਚੱਖ ਲਿਆ, ਉਹ ਤ੍ਰਿਪਤ ਹੋ ਗਏ, ਰੱਜ ਗਏ। ਦੋਨੇ ਲਫ਼ਜ਼ ਵਰਤੇ ਨੇ ਸੱਚੇ ਪਾਤਸ਼ਾਹ ਨੇ। ਇੱਕ ਹੁੰਦਾ ਰੱਜਣਾ, ਇੱਕ ਹੋਣਾ ਹੁੰਦਾ ਤ੍ਰਿਪਤ ਹੋਣਾ। ਮਾਲਕ ਦੇ ਦਰ ਤੇ ਉਹ ਜੁੜ ਗਏ, ਪਿਆਰ ਦੇ ਵਿੱਚ ਭਿੱਜ ਗਏ। ਪਿਆਰ ਦੇ ਵਿੱਚ ਨਫੇ ਨੁਕਸਾਨ ਤਾਂ ਨਹੀਂ ਦੇਖੇ ਜਾਂਦੇ, ਨਾ ਹੀ ਸ਼ਰਤਾਂ ਲੱਗਦੀਆਂ ਨੇ, ਉੱਥੇ ਤਾਂ ਸਮਰਪਣ ਹੁੰਦਾ। ਇਸੇ ਲਈ ਗੁਰੂ ਮਹਾਰਾਜ ਨੇ ਕਿਹਾ ਨਾ, ਜੋ ਤੋ ਪ੍ਰੇਮ ਖੇਲਣ ਕਾ ਚਾਉ। ਤਿੰਨ ਚੀਜ਼ਾਂ ਨੇ, ਇੱਕ ਹੈ ਪਿਆਰ, ਇੱਕ ਹੈ ਉਹਦੀ ਖੇਡ, ਇੱਕ ਹੈ ਉਹਦਾ ਚਾਅ। ਪਿਆਰ ਦੀ ਖੇਡ ਦਾ ਚਾਅ। ਖੇਡ ਦੇ ਵਿੱਚ ਕਈ ਵਾਰ ਆਪਾਂ ਨੂੰ ਦੂਜੇ ਦੇ ਨਾਲ ਈਰਖਾ ਵੀ ਹੋ ਜਾਂਦੀ ਦੁਨਿਆਵੀ ਤੌਰ ਤੇ ਜਦੋਂ ਆਪਾਂ ਖੇਡਦੇ ਹਾਂ, ਤਲਖੀ ਵੀ ਹੁੰਦੀ ਆ, ਜੇ ਦੂਜਾ ਜਿੱਤ ਜੇ ਤਾਂ ਗੁੱਸਾ ਵੀ ਆ ਜਾਂਦਾ। ਪਰ ਇਹ ਪਿਆਰ ਦੀ ਖੇਡ ਆ ਜਿਹਦੇ ਵਿੱਚ ਹਾਰ ਜਿੱਤ ਤਾਂ ਕੋਈ ਦੇਖਦਾ ਹੀ ਨਹੀਂ। ਉੱਥੇ ਹੈ ਵੀ ਜੇ ਮੈਂ ਹਾਰ ਜਾਵਾਂਗਾ ਤਾਂ ਹੀ ਜਿੱਤਾਂਗਾ, ਭਾਵ ਜੇ ਮੈਂ ਆਪਣਾ ਆਪਾ ਛੱਡ ਦਿਆਂਗਾ, ਮਾਲਕ ਨੂੰ ਸਮਰਪਿਤ ਹੋ ਜਾਵਾਂਗਾ ਤਾਂ ਹੀ ਮੈਨੂੰ ਪ੍ਰਾਪਤੀ ਹੋਏਗੀ। ਬਸ ਇਸੇ ਗੱਲ ਦਾ ਚਾਅ ਰਹਿੰਦਾ ਸਦਾ ਹੀ।
ਤਾਂ ਗੁਰੂ ਮਹਾਰਾਜ ਨੇ ਬਚਨ ਕੀਤੇ ਵੀ ਜਿਹਨੇ ਇਹ ਪਿਆਰ ਦੇ ਰਸ ਨੂੰ ਚੱਖ ਲਿਆ ਨਾ, ਉਹ ਕੱਲਾ ਰੱਜਿਆ ਹੀ ਨਹੀਂ, ਉਹ ਤ੍ਰਿਪਤ ਵੀ ਹੋ ਗਿਆ। ਰੱਜਿਆ ਤਾਂ ਭਾਵ ਹੁੰਦਾ ਵਾ ਆਪਾਂ ਜਿਵੇਂ ਕਹਿੰਦੇ ਢਿੱਡ ਭਰ ਗਿਆ, ਤ੍ਰਿਪਤ ਹੁੰਦਾ ਵੀ ਹੁਣ ਹੋਰ ਕਿਸੇ ਚੀਜ਼ ਦੀ ਲੋੜ ਹੀ ਨਹੀਂ। ਰੱਜੇ ਹੋਏ ਬੰਦੇ ਦੇ ਸਾਹਮਣੇ ਵੀ ਕੋਈ ਸਵਾਦ ਲਈ ਚੀਜ਼ ਬੰਦਾ ਲੈ ਕੇ ਆ ਜਾਂਦਾ, ਨਹੀਂ ਜੀ ਥੋੜੀ ਜਿਹੀ ਲਓ ਆ, ਤੁਸੀਂ ਖਾ ਕੇ ਦੇਖੋ ਥੋੜੀ ਜਿਹੀ, ਬਹੁਤ ਸਵਾਦ ਆ, ਤੇ ਬੰਦਾ ਕਹਿੰਦਾ ਚੱਲ ਥੋੜੀ ਜਿਹੀ ਦੇ ਦੇ। ਹਜੇ ਉਹ ਤ੍ਰਿਪਤ ਨਹੀਂ ਸੀ, ਮਤਲਬ ਉਹਦੇ ਮਨ 'ਚ ਇੱਛਾ ਸੀ ਵੀ ਚੱਲ ਹੋਰ ਰਸ ਮਾਣ ਲਗੇ ਥੋੜਾ ਜਿਹਾ ਕਿਸੇ ਚੀਜ਼ ਦਾ। ਜਿਵੇਂ ਰੋਟੀ ਪਾਣੀ ਤੋਂ ਬਾਅਦ ਕਈ ਥਾਈਂ ਮਿੱਠਾ ਲੈ ਆਉਂਦੇ ਬਾਅਦ 'ਚ। ਪਰ ਤ੍ਰਿਪਤ ਦਾ ਭਾਵ ਇਹ ਆ ਵੀ ਕਿਸੇ ਚੀਜ਼ ਦੀ ਲੋੜ ਹੀ ਨਹੀਂ, ਭਾਵ ਮਾਲਕ ਦੇ ਨਾਲ ਜੁੜ ਕੇ ਜ਼ਿੰਦਗੀ ਇਹੋ ਜਿਹੀ ਬਣ ਗਈ, ਇੰਨਾ ਕੁ ਤ੍ਰਿਪਤ ਹੋ ਜਾਂਦਾ ਮਨੁੱਖ, ਇੰਨਾ ਕੁ ਰੱਜ ਜਾਂਦਾ ਕਿ ਉਹ ਫਿਰ ਹੋਰ ਕਿਸੇ ਪਾਸੇ ਜਾਣ ਦੀ ਇੱਛਾ ਰੱਖਦਾ ਹੀ ਨਹੀਂ ਆਪਣੇ ਮਨ ਦੇ ਵਿੱਚ। ਜਿਵੇਂ ਅਨੇਕਾਂ ਗੁਰਸਿੱਖਾਂ ਦੀਆਂ ਉਦਾਹਰਨਾਂ ਆਪਾਂ ਵਿਚਾਰਦੇ ਹਾਂ, ਗੁਰੂ ਸਾਹਿਬਾਨ ਦੀਆਂ ਵਿਚਾਰਦੇ ਹਾਂ। ਆਪ ਤਿਆਗ ਬੇਨਤੀ ਕਰਹਿ ਲੇਹੁ ਪ੍ਰਭੂ ਲੜ ਲਾਈ। ਉਹ ਤਾਂ ਆਪਣਾ ਆਪ ਤਿਆਗ ਕੇ ਬੇਨਤੀ ਕਰਦੇ ਨੇ, ਹੇ ਪ੍ਰਭੂ ਜੀ ਮੈਨੂੰ ਤੁਸੀਂ ਆਪਣੇ ਲੜ ਦੇ ਨਾਲ ਲਾਈ ਰੱਖੋ ਜੀ। ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤਹਿ ਨਾ ਜਾਏ। ਜਿਹੜੀ ਜੀਵ ਇਸਤਰੀ ਪ੍ਰਭੂ ਪਤੀ ਨੇ ਆਪਣੇ ਨਾਲ ਮਿਲਾ ਲਈ, ਉਹ ਵਿਛੜ ਕੇ ਹੋਰ ਕਿਤੇ ਫਿਰ ਜਾਂਦੀ ਨਹੀਂ। ਇਹ ਇੱਕ ਬਚਨ ਦੇ ਰੂਪ ਦੇ ਵਿੱਚ ਆ, ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤਹਿ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ। ਪ੍ਰਭੂ ਤੋਂ ਬਿਨਾਂ ਦੂਜਾ ਹੈ ਹੀ ਨਹੀਂ ਜਿਹੜਾ ਸਾਨੂੰ ਸਦੀਵੀ ਸੁੱਖ ਦੇ ਸਕੇ, ਸਦੀਵੀ ਤ੍ਰਿਪਤੀ ਦੇ ਸਕੇ। ਧੰਨ ਗੁਰੂ ਨਾਨਕ ਸਾਹਿਬ ਜੀ ਪੰਜਵੇਂ ਜਾਮੇ ਵਿੱਚ ਬਚਨ ਕਰਦੇ ਨੇ, ਹੇ ਪ੍ਰਭੂ ਮੈਂ ਤੇਰੀ ਸ਼ਰਨ ਹਾਂ, ਤੇਰੀ ਸ਼ਰਨ ਦੇ ਵਿੱਚ ਆਇਆ ਹਾਂ, ਰਹਿਮਤਾਂ ਕਰੋ ਜੀ, ਮੈਨੂੰ ਆਪਣੇ ਨਾਲ ਜੋੜੀ ਰੱਖੋ ਜੀ। ਅੱਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰ ਰਾਏ। ਅੱਸੂ ਦੇ ਮਹੀਨੇ ਰਾਹੀਂ ਉਪਦੇਸ਼ ਕਰਦੇ ਨੇ, ਉਹ ਜੀਵ ਇਸਤਰੀਆਂ, ਇੱਥੇ ਬਹੁ ਵਚਨ ਰੂਪ ਦੇ ਵਿੱਚ ਆ, ਉਹ ਜੀਵ ਇਸਤਰੀਆਂ ਸੁਖੀ ਵਸਦੀਆਂ ਨੇ ਜਿਨ੍ਹਾਂ ਦੇ ਉੱਤੇ ਹਰੀ ਰਾਜੇ ਦੀ, ਭਾਵ ਮਾਲਕ ਦੀ, ਪ੍ਰਭੂ ਦੀ ਮਿਹਰ ਹੋ ਜਾਂਦੀ ਹੈ। ਮਇਆ, ਇੱਥੇ ਲਫ਼ਜ਼ ਹੈ ਮਇਆ।
ਇੱਕ ਹੁੰਦਾ ਮਾਇਆ, ਉਹ ਚੀਜ਼ ਜਿਹੜੀ ਮਾਲਕ ਤੋਂ ਤੋੜਦੀ ਆਪਾਂ ਨੂੰ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਇੱਕ ਹੁੰਦਾ ਮਇਆ, ਮੰਮੇ ਨੂੰ ਕੰਨਾ ਨਹੀਂ ਹੈ, ਉਹਦਾ ਭਾਵ ਹੁੰਦਾ ਮਿਹਰ, ਰਹਿਮਤ, ਬਖਸ਼ਿਸ਼। ਜਿਨ੍ਹਾਂ ਦੇ ਉੱਤੇ ਮਾਲਕ ਨੇ ਮਿਹਰ ਕੀਤੀ, ਰਹਿਮਤ ਕੀਤੀ, ਦਇਆ ਕੀਤੀ, ਉਹ ਜੀਵ ਇਸਤਰੀਆਂ ਸਦਾ ਸੁਖੀ ਵਸਦੀਆਂ ਨੇ। ਉਹਨਾਂ ਦੇ ਜੀਵਨ ਦੇ ਵਿੱਚ ਸਦਾ ਹੀ ਅੱਸੂ ਦਾ ਮਹੀਨਾ ਭਾਵ ਇੱਕ ਟਿਕਾਅ ਹੈ, ਨਾ ਖੁਸ਼ੀ ਹੈ, ਨਾ ਗਮੀ ਹੈ, ਨਾ ਗਰਮੀ ਹੈ, ਨਾ ਸਰਦੀ ਹੈ, ਇੱਕ ਆਨੰਦ ਹੈ, ਪਿਆਰ ਦਾ ਉਤਸ਼ਾਹ ਹੈ, ਮਾਲਕ ਦੇ ਨਾਲ ਮਿਲਾਪ ਦਾ ਆਨੰਦ ਹੈ। ਸੱਚੇ ਪਾਤਸ਼ਾਹ ਰਹਿਮਤ ਕਰਨ। ਗੁਰੂ ਅੱਗੇ ਅਰਦਾਸ ਬੇਨਤੀ ਕਰੀਏ, ਸੱਚੇ ਪਾਤਸ਼ਾਹ ਸਾਨੂੰ ਵੀ ਹੋਰ ਭਟਕਣਾਵਾਂ ਤੋਂ ਬਚਾ ਕੇ, ਇੱਧਰ ਉੱਧਰ ਤੋਂ ਸਾਡਾ ਮਨ ਮੋੜ ਕੇ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਵੋ ਜੀ। ਅਸੀਂ ਵੀ ਤੁਹਾਡੇ ਪਿਆਰ ਦੇ ਵਿੱਚ ਰੰਗੇ ਜਾਈਏ, ਤਾਂ ਕਰਕੇ ਸਾਡਾ ਜੀਵਨ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਦਿਆਂ ਹੋਇਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਆਪ ਸਰਬੱਤ ਸੰਗਤਾਂ ਦਾ, ਗੁਰੂ ਘਰ ਦੇ ਵਜ਼ੀਰਾਂ ਦਾ, ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰਾਨਾ, ਜਿਨ੍ਹਾਂ ਨੇ ਆਪਣੀ ਗੋਦ ਵਿੱਚ ਬੈਠਾ ਕੇ ਸੇਵਾ ਕਰਵਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।